ਤਰਨਤਾਰਨ ਜਿਮਨੀ ਚੋਣਾਂ ਦਾ ਅੱਜ ਮਹਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ ਤੇ ਤਰਨਤਾਰਨ ਦੇ ਵਿੱਚ VOTING ਲਗਾਤਾਰ ਜਾਰੀ ਹੈ। ਤਸਵੀਰਾਂ ਤਰਨਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅਕਾਲੀ ਦਲ ਤੋਂ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਵੋਟ ਪਾ ਦਿੱਤੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਵੀ ਵੋਟ ਪਾਉਣ ਪਹੁੰਚੇ ਨੇ। ਦੱਸ ਦਈਏ ਕਿ ਅੱਜ ਇਹਨਾਂ ਪੰਜ ਕੋਣੀ ਮੁਕਾਬਲਿਆਂ ਦੇ ਵਿੱਚ ਉਮੀਦਵਾਰ ਜੋ ਖੜੇ ਨੇ, ਈਵੀਐਮ ਦੇ ਵਿੱਚ ਉਹਨਾਂ ਦੀ ਕਿਸਮਤ ਜਿਹੜੀ ਹੈ ਕੈਦ ਹੋਣ ਜਾ ਰਹੀ ਹੈ। ਤਾਂ ਚੌਦਾਂ ਤਰੀਕ ਨੂੰ ਇਸ ਦੇ ਨਤੀਜੇ ਆਣਗੇ। ਤਾਂ ਲਗਾਤਾਰ VOTING ਜਾਰੀ ਹੈ, ਦੋ ਸੌ ਬਾਈ ਪੋਲਿੰਗ ਸਟੇਸ਼ਨਾਂ ਤੇ VOTING ਕੀਤੀ ਜਾ ਰਹੀ ਹੈ। ਲਗਭਗ ਦੋ ਲੱਖ ਵੋਟਰ ਨੇ ਤਰਨਤਾਰਨ ਦੇ ਵਿੱਚ ਤੇ ਦੱਸ ਦਈਏ ਕਿ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਇਹ VOTING ਹੋਣ ਜਾ ਰਹੀ ਹੈ ਤਰਨਤਾਰਨ ਦੇ ਵਿੱਚ। ਤਾਂ ਜੋ ਹਰੇਕ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਪਣਾ ਪੂਰਾ ਜ਼ੋਰ ਲਗਾਇਆ ਹੈ ਚੋਣ ਪ੍ਰਚਾਰ ਦੇ ਵਿੱਚ, ਚਾਹੇ ਉਹ ਰੋਡ ਸ਼ੋਅ ਹੋਣ, ਘਰ ਘਰ ਵਿੱਚ ਜਾ ਕੇ ਸੰਪਰਕ ਕੀਤਾ ਹੋਵੇ। ਭਗਵੰਤ ਮਾਨ ਖੁਦ ਰੋਡ ਸ਼ੋਅ ਉਹਨਾਂ ਦੇ ਦੁਆਰਾ ਕੀਤੇ ਗਏ ਨੇ। ਉੱਥੇ ਹੀ ਬਾਕੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜਿਹੜੀ ਕਸਰ ਹੈ ਉਹ ਨਹੀਂ ਛੱਡੀ ਗਈ ਚੋਣ ਪ੍ਰਚਾਰ ਦੇ ਵਿੱਚ। ਤਾਂ ਅਕਾਲੀ ਦਲ ਤੋਂ ਸੁਖਵਿੰਦਰ ਕੌਰ ਰੰਧਾਵਾ ਜੋ ਕਿ ਵੋਟ ਪਾਉਣ ਪਹੁੰਚੇ ਨੇ, ਉਹਨਾਂ ਦੇ ਨਾਲ ਕੰਚਨਪ੍ਰੀਤ ਕੌਰ ਜਿਨ੍ਹਾਂ ਨੇ ਕਾਫੀ ਚੋਣ ਪ੍ਰਚਾਰ ਦੇ ਵਿੱਚ ਅਹਿਮ ਯੋਗਦਾਨ ਰਿਹਾ। ਉੱਥੇ ਹੀ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ, ਕਾਂਗਰਸ ਤੋਂ ਉਮੀਦਵਾਰ ਕਰਨਵੀਰ ਸਿੰਘ ਬੁਰਜ, ਬੀਜੇਪੀ ਤੋਂ ਹਰਜੀਤ ਸਿੰਘ ਸੰਧੂ ਅਤੇ ਇਸ ਦੇ ਨਾਲ ਹੀ ਵਾਰਿਸ ਪੰਜਾਬ ਦੇ ਤੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜੇ ਭਾਈ ਮਨਦੀਪ ਸਿੰਘ, ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਭਾਈ ਮਨਦੀਪ ਸਿੰਘ ਜੋ ਨੇ ਉਹ ਵੀ ਉਤਰੇ ਨੇ ਇਸ ਚੋਣ ਮੈਦਾਨ ਦੇ ਵਿੱਚ। ਉੱਥੇ ਹੀ ਬਹੁਤ ਸਾਰੇ ਆਜ਼ਾਦ ਉਮੀਦਵਾਰ ਜਿਵੇਂ ਕਿ ਨੀਟੂ ਸ਼ਟਰਾਵਾਲਾ ਤੇ ਹੋਰ ਵੀ ਬਹੁਤ ਸਾਰੇ ਉਮੀਦਵਾਰ ਜਿਹੜੇ ਨੇ ਅੱਜ ਆਪਣੀ ਕਿਸਮਤ ਅਜਮਾ ਰਹੇ ਨੇ। ਈਵੀਐਮ ਦੇ ਵਿੱਚ ਇਹਨਾਂ ਦੀ ਕਿਸਮਤ ਕੈਦ ਹੋਣ ਜਾ ਰਹੀ ਹੈ। ਤਾਂ ਚੌਦਾਂ ਤਰੀਕ ਨੂੰ ਨਤੀਜੇ ਆਣਗੇ। ਉੱਥੇ ਹੀ ਗੱਲ ਕੀਤੀ ਜਾਵੇ ਅੱਜ ਤਰਨ ਤਾਰਨ ਦੀ ਤਾਂ ਤਰਨ ਤਾਰਨ ਦੇ ਵਿੱਚ ਬਹੁਤ ਸਾਰੇ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ। ਪੁਲਿਸ ਦੇ ਨਾਲ ਨਾਲ, ਪੰਜਾਬ ਪੁਲਿਸ ਦੇ ਨਾਲ ਨਾਲ ਬੀਐਸਐਫ ਦੀਆਂ ਟੀਮਾਂ ਜਿਹੜੀਆਂ ਨੇ ਤਾਇਨਾਤ ਕੀਤੀਆਂ ਗਈਆਂ ਨੇ। ਬੂਥ ਤੇ ਦੇਖ ਸਕਦੇ ਹੋ ਕਿ ਹਰ ਬੂਥ ਤੇ ਜਿਹੜੀਆਂ ਹੈ ਬਹੁਤ ਸਾਰੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਤੇ ਬੀਐਸਐਫ ਦੀਆਂ ਟੀਮਾਂ ਲਗਾਤਾਰ ਤਾਇਨਾਤ ਨੇ। ਦੋ ਸੌ ਬਾਈ ਪੋਲਿੰਗ ਸਟੇਸ਼ਨਾਂ ਤੇ ਲਗਾਤਾਰ VOTING ਜਾਰੀ ਹੈ। ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਤੇਈ ਫੀਸਦੀ ਜਿਹੜੀ VOTING ਹੈ ਉਹ ਹੋ ਚੁੱਕੀ ਹੈ। ਦੋ ਲੱਖ ਵੋਟਰ ਤਰਨ ਤਾਰਨ ਦੇ ਵਿੱਚ ਨੇ ਜੋ ਕਿ ਲਗਾਤਾਰ ਆਪਣੀ VOTING ਦਾ ਇਸਤੇਮਾਲ ਕਰ ਰਹੇ ਨੇ, ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਤਾਂ ਅਗਰ ਗੱਲ ਕੀਤੀ ਜਾਵੇ ਅੱਜ ਇਹ ਪੰਜ ਕੋਣੀ ਮੁਕਾਬਲਾ ਹੋਣ ਜਾ ਰਿਹਾ ਹੈ, ਬਹੁਤ ਹੀ ਅਹਿਮ ਰਹੇਗਾ। ਦੋ ਹਜ਼ਾਰ ਸਤਾਈ ਦੀਆਂ ਜੋ ਚੋਣਾਂ ਆ ਰਹੀਆਂ ਨੇ ਉਹਨਾਂ ਤੇ ਵੀ ਬਹੁਤ ਵੱਡਾ ਅਸਰ ਇਸ ਚੋਣਾਂ ਦਾ ਜਿਹੜਾ ਹੈ ਦੇਖਣ ਨੂੰ ਮਿਲੇਗਾ। ਤਾਂ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਤਾਂ ਪੂਰਾ ਜ਼ੋਰ ਜਿਹੜਾ ਹੈ ਚੋਣ ਪ੍ਰਚਾਰ ਦੇ ਵਿੱਚ ਲਗਾਇਆ ਹੈ ਭਗਵੰਤ ਮਾਨ ਨੇ, ਜਿਹੜੇ ਰੋਡ ਸ਼ੋਅ ਕੀਤੇ ਨੇ, ਘਰ ਘਰ ਜਾ ਕੇ ਲੋਕਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਮੁੱਦੇ ਪੁੱਛੇ ਕਿ ਕੀ ਉਹਨਾਂ ਨੂੰ ਜੋ ਇੱਥੇ ਤਰਨ ਤਾਰਨ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ। ਉੱਥੇ ਦੂਜੇ ਪਾਸੇ ਗੱਲ ਕੀਤੀ ਜਾਵੇ ਅਕਾਲੀ ਦਲ ਤੋਂ ਉਮੀਦਵਾਰ ਸੁਖਵਿੰਦਰ ਸੁਖਵਿੰਦਰ ਕੌਰ ਰੰਧਾਵਾ ਦੀ ਤਾਂ ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਜੋ ਕਿ ਕਾਫੀ ਜ਼ਿਆਦਾ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਰਿਹਾ ਹੈ। ਦੂਜੇ ਪਾਸੇ ਕਾਂਗਰਸ ਤੋਂ ਕਰਨਵੀਰ ਸਿੰਘ ਬੁਰਜ ਨੇ ਵੀ ਪੂਰਾ ਜ਼ੋਰ ਲਗਾਇਆ ਹੈ।
ਆਪਣੇ ਉਮੀਦਵਾਰ ਹੋਣ ਦੇ ਨਾਤੇ ਅਗਰ ਦੇਖਿਆ ਜਾਵੇ ਤਾਂ ਕ- ਸਾਰੀਆਂ ਪਾਰਟੀਆਂ ਦੇ ਵੱਡੇ ਦਿੱਗਜ ਜਿਹੜੇ ਨੇ ਇਸ ਚੋਣ ਪ੍ਰਚਾਰ ਦੇ ਵਿੱਚ ਸ਼ਾਮਿਲ ਹੋਏ ਨੇ। ਉੱਥੇ ਬੀਜੇਪੀ ਤੋਂ ਹਰਜੀਤ ਸਿੰਘ ਸੰਧੂ ਵੀ ਅੱਜ ਚੋਣ ਪ੍ਰਚਾਰ ਦੇ ਵਿੱਚ ਉਹਨਾਂ ਨੇ ਵੀ ਪੂਰਾ ਜਿਹੜਾ ਜ਼ੋਰ ਲਗਾਇਆ ਸੀਗਾ ਜਨਤਾ ਨੂੰ ਆਪਣੇ ਵੱਲ ਖਿੱਚਣ ਦਾ। ਜਨਤਾ ਨੇ ਜੋ ਭਰੋਸਾ ਦਿਵਾਇਆ ਸੀਗਾ, ਉਹਨਾਂ ਦੇ ਜਿਹੜੇ ਕੰਮ ਨੇ ਉਹ ਕੀਤੇ ਜਾਣਗੇ। ਤੇ ਉੱਥੇ ਹੀ ਗੱਲ ਕੀਤੀ ਜਾਵੇ ਜੋ ਕਿ ਭਾਈ ਮਨਦੀਪ ਸਿੰਘ, ਜੋ ਕਿ ਪਹਿਲੀ ਵਾਰ ਉਮੀਦਵਾਰ ਖੜੇ ਹੋਏ ਨੇ, ਤਾਂ ਦੇਖਿਆ ਜਾਵੇ ਤਾਂ ਉਹਨਾਂ ਦਾ ਵੀ ਅਹਿਮ ਰੋਲ ਰਿਹਾ ਹੈ। ਅੰਮ੍ਰਿਤਪਾਲ ਦਾ ਉਹਨਾਂ ਨੂੰ ਪੂਰਾ ਸਾਥ ਮਿਲ ਰਿਹਾ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਉੱਥੇ ਉਹਨਾਂ ਦੇ ਪਿਤਾ ਦੇ ਵੱਲੋਂ ਲਗਾਤਾਰ ਉਹਨਾਂ ਦੇ ਨਾਲ ਜਦੋਂ ਵੀ ਰੋਡ ਸ਼ੋਅ ਜਾਂ ਫਿਰ ਉੱਥੇ ਪ੍ਰਚਾਰ ਕੀਤਾ ਗਿਆ ਤਾਂ ਉਹਨਾਂ ਦੇ ਨਾਲ ਦੇਖਿਆ ਗਿਆ ਪੂਰਾ ਸਾਥ ਜਿਹੜਾ ਹੈ ਉਹਨਾਂ ਨੂੰ ਅੰਮ੍ਰਿਤਪਾਲ ਦਾ, ਵਾਰਿਸ ਪੰਜਾਬ ਦੇ ਜਥੇ ਦਾ ਮਿਲ ਰਿਹਾ ਹੈ। ਤੇ ਉੱਥੇ ਹੀ ਆਜ਼ਾਦ ਉਮੀਦਵਾਰ ਬਹੁਤ ਸਾਰੇ ਖੜੇ ਨੇ। ਨੀਟੂ ਸ਼ਟਰਾਂ ਵਾਲੇ ਦੇ ਵੱਲੋਂ ਆਪਣੇ ਹੀ ਅੰਦਾਜ਼ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ ਗਿਆ। ਤਾਂ ਅੱਜ ਉਹ ਦਿਨ ਆ ਗਿਆ ਜੋ ਮੁਕਾਬਲਾ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ। VOTING ਲਗਾਤਾਰ ਸਵੇਰ ਦੇ ਸੱਤ ਵਜੇ ਤੋਂ ਜਾਰੀ ਹੈ ਤੇ ਸ਼ਾਮ ਦੇ ਛੇ ਵਜੇ ਤੱਕ ਇਹ VOTING ਜਿਹੜੀ ਹੈ ਹੋਵੇਗੀ। ਤਾਂ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਤੇਈ ਫੀਸਦੀ ਜਿਹੜੀ VOTING ਹੈ ਹੋ ਚੁੱਕੀ ਹੈ। ਲੋਕ ਆਪਣਾ ਜਿਹੜਾ ਮਨ ਪਸੰਦੀਦਾ ਕੈਂਡੀਡੇਟ ਹੈ ਉਹਨੂੰ VOTING ਕਰ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਕੰਚਨਪ੍ਰੀਤ ਕੌਰ ਦੇ ਨਾਲ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕੀਤਾ ਗਿਆ ਹੈ। ਤਾਂ ਹੁਣ ਚੌਦਾਂ ਤਰੀਕ ਨੂੰ ਹੀ ਪਤਾ ਲੱਗੇਗਾ ਕਿ ਨਤੀਜੇ ਕੀ ਹੋਣਗੇ। ਈਵੀਐਮ ਦੇ ਵਿੱਚ ਜੋ ਇਹਨਾਂ ਉਮੀਦਵਾਰਾਂ ਦੀ ਕਿਸਮਤ ਕੈਦ ਕੀਤੀ ਗਈ ਹੈ, ਕੌਣ ਹੋਵੇਗਾ ਇਸ ਜਿੱਤ ਦਾ ਉਮੀਦਵਾਰ, ਜੋ ਇਹਨਾਂ ਵਿੱਚੋਂ ਉਮੀਦਵਾਰ ਨੇ ਕੌਣ ਹੋਵੇਗਾ ਉਸ ਜਿੱਤ ਦਾ ਰਾਜਾ, ਕੌਣ ਹੋਏਗਾ ਤਰਨ ਤਾਰਨ ਦਾ, ਕਿਸ ਦੇ ਸਿਰ ਤੇ ਤ- ਸੱਜੇਗਾ ਤਾਜ? ਕਿਉਂਕਿ ਕਾਫੀ ਦਿਨਾਂ ਤੋਂ ਅਗਰ ਦੇਖਿਆ ਜਾਵੇ ਤਾਂ ਚਰਚਾ ਦੇ ਵਿੱਚ ਪੰਜਾਬ ਦੀਆਂ ਤਰਨ ਤਾਰਨ ਦੀਆਂ ਚੋਣਾਂ ਸੀਗੀਆਂ, ਚਰਚਾ ਦੇ ਵਿੱਚ ਸੀਗੀਆਂ ਕਿ ਕੌਣ ਹੋਏਗਾ, ਕਿਸ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਨੇ। ਹਰ ਇੱਕ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਆਪਣੇ ਆਪਣੇ ਦਾਅਵੇ ਜਿਹੜੇ ਨੇ ਠੋਕੇ ਗਏ ਨੇ ਕਿ ਉਹਨਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੰਮ ਨੇ ਤਰਨ ਤਾਰਨ ਦੇ ਲਈ, ਤਰਨ ਤਾਰਨ ਦੇ ਵਿਕਾਸ ਦੇ ਲਈ ਕੀਤੇ ਜਾਣਗੇ। ਲੇਕਿਨ ਹੁਣ ਚੌਦਾਂ ਤਰੀਕ ਨੂੰ ਹੀ ਪਤਾ ਚੱਲੇਗਾ ਕਿ ਇਸ ਚੋਣ ਪ੍ਰਚਾਰ ਦੇ ਵਿੱਚ ਲੋਕਾਂ ਤੇ ਕਿਸ ਉਮੀਦਵਾਰ ਦਾ ਅਸਰ ਜ਼ਿਆਦਾ ਹੋਇਆ ਹੈ।